ਓਕੇ, ਧੰਨਵਾਦ ਵੀਰੇ। ਇੱਥੇ ਨਿਸ਼ਾਨ ਸਾਹਿਬ ਦੇ ਵੀ ਆਪਾਂ ਦਰਸ਼ਨ ਕਰਾਉਂਦੇ ਆ। ਸੱਤ ਨਿਸ਼ਾਨ ਸਾਹਿਬ ਲੱਗੇ ਹੋਏ ਆ। ਜੇ ਆਪਾਂ ਨੂੰ ਕਿੰਨੇ ਦਿਖਦੇ, ਇੱਕ ਉਹ ਆ ਸਾਹਮਣੇ ਇੱਥੇ ਆ ਜਿਹੜੀ ਥੱਲੜੀ ਵੱਡੀ ਪਹਾੜੀ ਤੇ, ਆਹ ਜਿਹੜੀ ਤੇ, ਤੇ ਇੱਕ ਹੋ ਗਿਆ ਤੇ ਇੱਕ ਉਹ ਰਿਹਾ ਉੱਥੇ, ਦੋ, ਦੋ ਤੇ ਇੱਕ ਉਹ ਸਾਹਮਣੇ ਤਿੰਨ, ਤੇ ਤੀਜਾ ਨਿਸ਼ਾਨ ਸਾਹਿਬ ਉਹ ਤੀਜਾ, ਤੇ ਨਿਗਾਹ ਵੀ ਆਪਣੀ ਥੋੜ੍ਹੀ ਉਨੀ ਕੁ ਘੱਟ ਆ। ਇੱਕ ਉਹ ਰਿਹਾ ਆਹ ਜਿਹੜੀ ਪਹਾੜੀ ਦੇ ਸਾਹਮਣੇ ਵਾਲੀ ਦੇ, ਤਿੰਨ ਤੇ ਇੱਕ ਚਾਰ। ਇੱਧਰਲੇ ਪਾਸੇ ਸੂਰਜ ਜ਼ਿਆਦਾ ਵੱਜਦਾ ਵਾ। ਚਾਰ, ਚਾਰ, ਚਾਰ ਤੇ ਇੱਕ ਉਹ ਰਿਹਾ ਸਾਹਮਣੇ ਦਿਖ ਗਿਆ ਇੱਧਰਲੇ ਪਾਸੇ ਪਹਾੜੀ ਦੇ, ਪੰਜ, ਪੰਜ, ਪੰਜ ਤੇ ਬਾਕੀ ਹੋਰ ਨਹੀਂ, ਇੱਕ ਆ ਰਿਹਾ ਛੇ, ਆਪਾਂ ਨੂੰ ਛੇ। ਵਾਹਿਗੁਰੂ।